ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਕਿਹੋ ਜਿਹਾ ਵੇਖੋ ਵਾਹਿਗੁਰੂ ਨੇ ਰੰਗ ਵਰਤਾਇਆ। ਬਾਜੇਕੇ ਵਿਚਾਰਾ ਆਪਦਾ ਟਾਈਮ ਪਾਸ ਕਰਨ ਵਾਲਾ ਬੰਦਾ ਅੰਮ੍ਰਿਤ ਛਕ ਲਿਆ, ਗੁਰੂ ਕਾ ਪਿਆਰਾ ਬਣ ਗਿਆ। ਬਸ ਜੋਸ਼ ਦੇ ਵਿੱਚ ਥੋੜ੍ਹੀ ਜਿਹੀ ਨਾਰਮਲ ਗੱਲ ਕਹਿਣ ਪਿੱਛੇ ਸਰਕਾਰ ਨੇ ਕਿੰਨਾ ਵੱਡਾ ਦੋਸ਼ੀ ਬਣਾ ਕੇ NSA ਲਗਾਤੀ। ਤੁਹਾਡਾ ਭਲਾ ਹੋ ਜੇ, ਦੁਰ ਫਿੱਟੇ ਮੂੰਹ ਇਹੋ ਜਿਹੀਆਂ ਸਰਕਾਰਾਂ ਦੇ। ਕਤਲ ਕਰਤਾ ਉਹਨੇ ਬਾਜੇਕੇ ਨੇ। ਬੜੀ ਹੈਰਾਨੀ ਵਾਲੀ ਗੱਲ ਹੈ ਯਾਰ। ਮੈਨੂੰ ਵੀ ਬਹੁਤ ਮਾੜਾ ਕਹਿਣ ਵਾਲੇ ਹੋਣਗੇ, ਨਹੀਂ ਯਾਰ, ਉਹ ਵਿਚਾਰਾ ਗਰੀਬ ਬੰਦਾ, ਜਜ਼ਬਾਤੀ ਹੈ, ਟਾਈਮ ਪਾਸ ਕਰਦਾ ਸੀਗਾ ਆਪਦਾ ਸੋਸ਼ਲ ਮੀਡੀਆ ਤੇ। ਕੀ ਨੁਕਸਾਨ ਕਰਤਾ ਉਹਨੇ? ਉਹ ਜਿਹੇ ਬੰਦੇ ਦੀ ਤਾਂ ਗੌਰ ਨਾ ਕਰਦੇ ਤੁਸੀਂ ਤਾਂ ਵੀ ਠੀਕ ਸੀ, ਪਰ ਹੁਣ ਗੁਰੂ ਸਾਹਿਬ ਜੀ ਨੇ ਅਜਿਹੀ ਕਿਰਪਾ ਕਰਤੀ ਆ, ਸਰਕਾਰਾਂ ਦੇ ਮਨਸੂਬੇ ਅੰਮ੍ਰਿਤਪਾਲ ਸਿੰਘ ਨੂੰ ਬਦਨਾਮ ਕਰਨ ਦੇ ਵਿੱਚ ਜੋ ਇਹਨਾਂ ਨੇ ਵਰਤੇ, ਹਥਕੰਡੇ ਵਰਤੇ, ਉਹ ਮੰਤਰੀ ਬਾਜੇਕੇ ਨੇ ਨਾ ਦੋ ਗੱਲਾਂ ਕਰਕੇ ਹੀ ਸਾਰੀ ਫੱਟੀ ਪੋਚਤੀ, ਸਾਰੀ ਫੱਟੀ ਪੋਚਤੀ ਇਹਨਾਂ ਦੀ। ਇੱਕ ਹੋਰ ਹੈ ਢੌਂ ਜਿਹਾ, ਪਤਾ ਨਹੀਂ ਕਿੱਥੋਂ ਦਾ, ਇੱਥੋਂ ਦਾ ਕੋਈ ਬੰਦਾ ਹੈ ਤਾਂ ਆਪਣੇ ਆਪ ਲਿਬਾਸ ਸਿੱਖ ਦਾ, ਇੰਨੀ ਵਿਰੋਧਤਾ ਕਰਦਾ ਉਹ ਭਾਈ ਅੰਮ੍ਰਿਤਪਾਲ ਦੀ, ਹੋਰ ਬਥੇਰੇ ਅੰਮ੍ਰਿਤਪਾਲ ਦੀ ਵਿਰੋਧਤਾ ਕਰਨ ਵਾਲੇ। ਗੁਰਮੁਖ ਪਿਆਰਿਓ, ਮੈਂ ਇੱਕ ਗੱਲ ਦੱਸਾਂ, ਗੁਰਬਾਣੀ ਦੇ ਵਿੱਚ ਗੁਰੂ ਮਹਾਰਾਜ ਜੀ ਨੇ ਲਿਖਿਆ ਕਿ ਜਿਹੜਾ ਇਨਸਾਨ ਗਲਤੀ ਕਰਕੇ ਸੁਧਰਨਾ ਚਾਹੁੰਦਾ ਹੈ, ਭੁੱਲ ਬਖਸ਼ਾਉਂਦਾ, ਅੱਗੇ ਤੋਂ ਗਲਤੀ ਨਾ ਕਰੇ, ਉਹਨੂੰ ਉਹ ਵਾਹਿਗੁਰੂ ਅਕਾਲ ਪੁਰਖ ਵੀ ਬਖਸ਼ ਦਿੰਦਾ। ਜਿਉ ਗਲੀਆਂ ਨਾਲਿਆਂ ਟੋਭਿਆਂ ਕਾ ਜਲ ਜਾਇ ਪਵੈ ਵਿੱਚ ਸੁਰਸਰੀ, ਮੈਲ ਸੁਰਸਰੀ ਪਵਿੱਤਰ ਪਾਵਨ ਹੋਏ ਜਾਵੈ। ਅੰਮ੍ਰਿਤਪਾਲ ਪਹਿਲਾਂ ਕਿਹੋ ਜਿਹਾ ਸੀਗਾ? ਦੁਨੀਆ ਦੇ ਵਿੱਚ ਇੱਕ ਬੰਦਾ ਕੋਈ ਬਾਂਹ ਖੜ੍ਹੀ ਕਰਕੇ ਕਹਿ ਦੇਵੇ ਕਿ ਮੈਂ ਸਹੀ ਰਿਹਾ, ਕਿਸੇ ਨਾ ਕਿਸੇ ਪੱਖੋਂ ਹਰ ਬੰਦੇ ਦੇ ਵਿੱਚ ਘਾਟ ਪੈਂਦੀ ਹੈ ਤੇ ਉਹ ਪ੍ਰਮਾਤਮਾ ਹੀ ਪੂਰਾ ਹੈ, ਨਹੀਂ ਤਾਂ ਹਰ ਬੰਦਾ ਇੱਥੇ ਅਧੂਰਾ ਹੈ।
ਗੁਰੂ ਨੇ ਕਿਰਪਾ ਕੀਤੀ ਹੈ ਕਿ ਉਹ ਮਾੜਾ ਕਰ ਰਿਹਾ ਸੀ। ਉਹ ਤਾਂ ਇੱਕ ਗੱਲ ਜ਼ਰੂਰ ਹੈ, ਇਹਨਾਂ ਨੂੰ ਚੰਗਾ ਨਹੀਂ ਲੱਗਿਆ, ਦੋਗਲੇ ਕਿਰਦਾਰਾਂ ਦੇ ਬੰਦਿਆਂ ਨੂੰ, ਪਰ ਉਹਨੇ ਸੁੱਤੇ ਲੋਕਾਂ ਨੂੰ ਜਗਾਤਾ। ਭਾਈ ਅੰਮ੍ਰਿਤਪਾਲ ਨੇ ਸੁੱਤੀ ਕੌਮ ਨੂੰ ਜਗਾਇਆ ਸੀ ਉਹਨੇ। ਆ ਪਿੱਛੇ ਜਿਹੇ ਹੁਣੇ ਕੀ ਹੋ ਕੇ ਹਟਿਆ, ਜੱਜ ਦਾ ਪੇਪਰ ਦੇਣ ਵਾਸਤੇ ਕੁੜੀ ਦੇ ਕਕਾਰ ਲਾਹੁਣ ਨੂੰ ਕਹਿਤਾ ਤੇ ਮਤਲਬ ਬੈਠਣ ਨਹੀਂ ਦਿੰਦਾ ਪੇਪਰਾਂ 'ਚ। ਪੰਜਾਬ ਦੇ ਵਿੱਚ ਕੀ ਕੀ ਹੋ ਰਿਹਾ ਯਾਰ, ਉਹ ਗੁਰੂ ਮਹਾਰਾਜ ਨੇ ਸਾਰੀ ਕੌਮ ਨੂੰ, ਹਿੰਦੂ ਕੀ, ਸਿੱਖ ਕੀ, ਮੁਸਲਮਾਨ ਨੂੰ ਪਿਆਰ ਕੀਤਾ, ਹਰ ਇੱਕ ਨੂੰ। ਉਹਨਾਂ ਨੇ ਵਿਰੋਧਤਾ ਨਹੀਂ ਰੱਖੀ। ਕੀ ਕੀ ਲੋਕ ਕਰਦੇ ਫਿਰਦੇ ਆ ਯਾਰ, ਉਹ ਗੁਰੂ ਦੇ ਸਿੱਖ, ਉਹ ਗੁਰਮੁਖ ਪਿਆਰਿਓ, ਉਹ ਪਾਤਸ਼ਾਹ ਨੇ ਕਕਾਰ ਬਖਸ਼ਿਆ, ਤੁਸੀਂ ਇਹਨਾਂ ਦੀ ਵਿਰੋਧਤਾ ਕਰੋਗੇ? ਸਮਝ ਲਓ ਤੁਸੀਂ ਗੁਰੂ ਨਾਲ ਵਿਰੋਧਤਾ ਕਰੋਗੇ। ਇਹ ਕੋਈ ਐਡਾ ਵੱਡਾ ਮਾਰੂ ਹਥਿਆਰ ਨਹੀਂਗਾ, ਤੇ ਜੇ ਪਾਇਆ ਵੀ ਤਾਂ ਆਪਦੀ ਹਿਫਾਜ਼ਤ ਵਾਸਤੇ ਹੈ। ਬਥੇਰੇ ਲੰਡੇ ਹੁਣ ਜਿਵੇਂ ਜ਼ਮਾਨਾ ਨਹੀਂ ਸਮਾਂ ਚੱਲ ਰਿਹਾ, ਮਿੰਟਾਂ ਦੇ ਵਿੱਚ ਖੋਹ ਖਿੱਚ ਕਰਕੇ ਲੈ ਜਾਂਦੇ ਆ। ਇਹ ਬੰਦੇ ਨੇ ਆਪਦੀ ਸੇਫਟੀ ਵਾਸਤੇ ਸਤਿਗੁਰੂ ਸਾਹਿਬ ਜੀ ਨੇ ਹਥਿਆਰ ਬਖਸ਼ਿਆ। ਹਾਲਾਂਕਿ ਅਜੇ ਤਾਂ 3.5 ਫੁੱਟੀ ਤਲਵਾਰ ਨਹੀਂ ਕਿਸੇ ਕੋਲੇ ਹੁੰਦੀ, ਆਮ ਬਹੁਤ ਘੱਟ ਆ ਲੋਕਾਂ ਕੋਲੇ, ਜਥੇਦਾਰਾਂ ਕੋਲੇ ਜਾਂ ਨਿਹੰਗ ਸਿੰਘਾਂ ਕੋਲੇ ਆ। ਤੇ ਜੇ ਸਾਰੇ ਪੰਜਾਬ ਦੇ ਸਿੱਖ ਉਹ ਰੱਖਣ ਲੱਗ ਜਾਂਦੇ, ਇਹਨਾਂ ਨੇ ਤਾਂ ਮਰ ਜਾਣਾ ਸਰਕਾਰਾਂ ਨੇ ਉਹੀ। ਪਰ ਜਿਹੜੀ ਮੈਂ ਅਸਲ ਗੱਲ ਕਰਦਾ ਸੀ ਨਾ, ਮੰਤਰੀ ਬਾਜੇਕੇ ਨੂੰ ਸਲੂਟ ਹੈ, ਫਤਿਹ ਪ੍ਰਵਾਨ ਕਰੀਂ ਗੁਰਸਿੱਖਾ, ਬੜੀ ਕਿਰਪਾ ਗੁਰੂ ਦੀ, ਸੱਚੇ ਪਾਤਸ਼ਾਹ ਤੈਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੇਰੇ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੇ। ਅਸੀਂ ਉਹ ਦਸ਼ਮੇਸ਼ ਪਿਤਾ ਜੀ ਦਾ ਰਿਣ ਨਹੀਂ ਦੇ ਸਕਦੇ, ਬੜੀ ਕਿਰਪਾ ਕੀਤੀ ਹੈ ਉਸ ਨੇ। ਫਤਿਹ ਪ੍ਰਵਾਨ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਜੇਕੇ ਨੇ ਫੱਟੀ ਪੋਚਤੀ ਇਹਨਾਂ ਦੀ ਸਾਰਿਆਂ ਦੀ। ਇਸੇ ਤਰ੍ਹਾਂ ਪੋਚਦੀ ਰਹਿਣੀ ਹੈ ਜਦੋਂ ਗੁਰੂ ਦੀ ਕਿਰਪਾ ਹੋ ਜਾਵੇ। ਦੇਖੋ ਕੀ ਕੀ ਕਰਦੀਆਂ ਸਰਕਾਰਾਂ। NSA ਲਾਉਣ ਦੀ ਕੀ ਲੋੜ ਸੀ? ਉਹ ਜੇ ਕੋਈ ਗੁਨਾਹ ਹੈ, ਪੰਜਾਬ ਦੀਆਂ ਜੇਲ੍ਹਾਂ ਥੋੜ੍ਹੀਆਂ, ਇਹ ਤਾਂ ਬਹੁਤ ਗਲਤ ਕੰਮ ਕਰੀ ਜਾਂਦੇ, ਤਾਂ ਟਾਰਗੇਟ ਕੀਤਾ ਹੋਇਆ ਪੰਜਾਬ ਨੂੰ ਇਹਨਾਂ ਨੇ, ਖਾਸ ਕਰਕੇ ਨੌਜਵਾਨਾਂ ਨੂੰ। ਉੱਧਰੋਂ ਨਸ਼ਿਆਂ ਦੀ ਦਲਦਲ ਵਿੱਚ ਫਸਾਤਾ, ਉੱਧਰੋਂ ਲੁੱਟਾਂ ਖੋਹਾਂ, ਭਈਆਵਾਦ, ਕੀ ਕੀ ਯਾਰ, ਮੰਗ ਖਾਣਾ, ਤੇਰਾ ਭਲਾ ਹੋ ਜੇ, ਪੰਜਾਬ ਦਾ ਇੰਨਾ ਬੁਰਾ ਹਾਲ। ਬਖਸ਼ੀਂ ਵਾਹਿਗੁਰੂ। ਲਓ ਠੀਕ ਹੈ ਦੋਸਤੋ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।